ਸਤਿ ਸ਼੍ਰੀ ਅਕਾਲ। ਕੈਪਸ਼ਨ ਵਿੱਚ ਤੁਸੀਂ ਦੇਖ ਹੀ ਲਿਆ ਹੋਣਾ ਵੀ ਆਪਾਂ ਕਿਸ ਸਿਲਸਿਲੇ ਦੇ ਉੱਤੇ ਵੀਡੀਓ ਬਣਾ ਰਹੇ ਹਾਂ, ਵਿਸ਼ਾ ਕੀ ਹੈ ਵੀਡੀਓ ਦਾ। ਇਹ ਬਿਲਕੁਲ ਅਟਲ ਸੱਚਾਈ ਆ ਵੀ ਅੱਜ ਦੇ ਸਮੇਂ ਵਿੱਚ ਇੱਕ ਮਾਂ ਹੀ ਆਪਣੇ ਬੱਚੇ ਨੂੰ ਜ਼ਹਿਰ ਦੇ ਰਹੀ ਆ। ਭੈਣਾਂ ਨੂੰ ਮੈਂ ਬੇਨਤੀ ਕਰ ਦੇਣੀ ਚਾਹੁੰਦਾ ਵੀਡੀਓ ਸ਼ੁਰੂ ਦੇ ਵਿੱਚ ਵੀ ਜੇ ਕਿਸੇ ਭੈਣ ਨੂੰ ਇਸ ਗੱਲ ਦਾ ਗੁੱਸਾ ਲੱਗੇ ਤਾਂ ਮੈਂ ਮਾਫੀ ਚਾਹੁੰਦਾ ਵਾਂ, ਪਰ ਬਿਲਕੁਲ ਇਹ ਸੱਚ ਆ, ਅਸੀਂ ਆਪਣੇ ਹੱਥੀਂ ਆਪਣੇ ਬੱਚਿਆਂ ਨੂੰ ਜ਼ਹਿਰ ਦਿੰਦੇ ਹਾਂ। ਮੈਂ Dr.Sukhwinder Singh Gill ਪਿਛਲੇ ਲਗਭਗ ਵੀਹ ਸਾਲ ਤੋਂ ਆਯੁਰਵੈਦਿਕ ਦਵਾਈਆਂ ਰਾਹੀਂ ਆਪ ਜੀ ਦੀ ਸੇਵਾ ਕਰ ਰਿਹਾ ਹਾਂ। ਮੇਰੇ ਕੋਲ ਕਈ ਭੈਣਾਂ ਆਪਣੇ ਬੱਚਿਆਂ ਨੂੰ ਲੈ ਕੇ ਆਉਂਦੀਆਂ ਨੇ ਜਿਨ੍ਹਾਂ ਨੂੰ ਬੜੀਆਂ ਗੰਭੀਰ ਗੰਭੀਰ ਬਿਮਾਰੀਆਂ ਹੁੰਦੀਆਂ ਨੇ। ਦੇਖ ਕੇ ਬੜਾ ਮਨ ਉਦਾਸ ਹੁੰਦਾ, ਬੜਾ ਮਨ ਦੁਖੀ ਹੁੰਦਾ ਵਾ। ਜੋ ਪਹਿਲੇ ਸਮਿਆਂ ਵਿੱਚ ਬਜ਼ੁਰਗਾਂ ਨੂੰ ਵੀ ਬਹੁਤ ਘੱਟ ਬਿਮਾਰੀਆਂ ਸੀ, sugar, thyroid, ਖੂਨ ਦੀ ਕਮੀ ਵਗੈਰਾ, ਹੋਰ ਵੀ ਗੰਭੀਰ ਬਿਮਾਰੀਆਂ, ਉਹ ਅੱਜ ਕੱਲ੍ਹ ਛੋਟੇ ਛੋਟੇ ਬੱਚਿਆਂ 'ਚ ਦੇਖਣ ਨੂੰ ਮਿਲਦੀਆਂ ਨੇ। ਜਦੋਂ ਕਾਰਨ ਦੀ ਪੜਚੋਲ ਕਰੀਦੀ ਹੈ ਤਾਂ ਪਤਾ ਲੱਗਦਾ ਵੀ ਉਹਨਾਂ ਦਾ ਖਾਣ ਪੀਣ, ਉਹਨਾਂ ਦਾ ਰਹਿਣ ਸਹਿਣ ਬਹੁਤ ਹੀ ਜ਼ਿਆਦਾ ਨੀਵੇਂ ਪੱਧਰ ਦਾ ਹੋਇਆ ਪਿਆ ਵਾ। ਜਦੋਂ ਮਾਵਾਂ ਨੂੰ ਪੁੱਛੀਦਾ ਵੀ ਤੁਸੀਂ ਐਸਾ ਇਹਨਾਂ ਨੂੰ ਖਾਣ ਪੀਣ ਇਹਨਾਂ ਦਾ ਕਿਉਂ ਆ, ਤਾਂ ਉਹ ਪੁੱਛ ਕਹਿੰਦੀਆਂ ਨੇ ਵੀ ਬੱਚੇ ਇਹ ਪਸੰਦ ਕਰਦੇ ਨੇ ਜੀ, ਇਹ ਜਿੱਦ ਕਰਦੇ ਨੇ। ਬੱਚਿਆਂ ਦੀ ਪਸੰਦ ਉਹ ਬਣਾਈ ਕਿਹਨੇ ਆ? ਹੁਣ ਤਾਂ ਬੱਚਿਆਂ ਨੂੰ ਚਲੋ ਜਿੱਦ ਕਰਨੀ, ਪਰ ਜਦੋਂ ਬਚਪਨ ਦੇ ਵਿੱਚ ਬੱਚੇ ਨੂੰ ਆਪਾਂ ਬਹਾਨਾ ਬਣਾ ਕੇ ਵੀ ਟਾਈਮ ਦੀ ਕਮੀ ਆ, ਹਸਬੈਂਡ ਵਾਈਫ ਦੋਨੇ ਜੋਬ 'ਤੇ ਜਾਂਦੇ ਆ, ਟਾਈਮ ਨਹੀਂ ਹੁੰਦਾ ਜੀ। ਪਹਿਲਾਂ ਜੁਆਇੰਟ ਫੈਮਲੀਆਂ ਹੁੰਦੀਆਂ ਸੀ, ਦਾਦਾ ਦਾਦੀ ਬੱਚੇ ਪਾਲ ਲੈਂਦੇ ਸੀ ਅਤੇ ਬੱਚੇ ਦੇ ਹੱਥ 'ਚ ਮੋਬਾਇਲ ਫੜਾ ਦਿੱਤਾ ਜਾਂਦਾ ਵਾ, ਟਾਈਮ ਬਚਾਉਣ ਨੂੰ ਰੋਂਦਾ ਬੱਚਾ, ਅਤੇ ਜੋ ਬੱਚਾ ਦੇਖਦਾ ਵਾ ਉਹੀ ਬੱਚਾ ਅੱਗੇ ਸਿੱਖਦਾ ਵਾ। ਫੋਨ ਦੇ ਵਿੱਚ ਉਹੀ ਐਡ ਜਾਂ ਖਾਣ ਪੀਣ ਬਾਰੇ, ਅਤੇ ਮੁੜ ਕੇ ਜਦੋਂ ਘਰ ਵਿੱਚ ਕੋਈ ਮਹਿਮਾਨ ਆਉਂਦਾ ਵਾ ਉਹਦੇ ਮੂਹਰੇ ਵੀ ਉਹੀ junkfood ਅਤੇ ਉਹੀ ਆਪਾਂ ਕੋਲਡ ਡਰਿੰਕ ਵਗੈਰਾ ਰੱਖਦੇ ਹਾਂ, ਮਹਿਮਾਨਾਂ ਨੂੰ ਦਿੰਦੇ ਹਾਂ ਅਤੇ ਪਰੋਸਦੇ ਹਾਂ, ਆਪਾਂ ਵੀ ਥੋੜ੍ਹਾ ਥੋੜ੍ਹਾ ਲੈਂਦੇ ਹਾਂ ਅਤੇ ਬੱਚੇ ਨੂੰ ਵੀ ਥੋੜ੍ਹੀ ਜਿਹੀ ਉਹ ਚੀਜ਼ ਦਿੱਤੀ ਜਾਂਦੀ ਹੈ। ਬੱਚਾ ਉਹੀ ਕੋਲਡ ਡਰਿੰਕ ਅਤੇ ਉਹ junkfood ਅਤੇ ਬਜ਼ਾਰੂ ਚੀਜ਼ਾਂ ਖਾ ਖਾ ਕੇ ਵੱਡਾ ਹੁੰਦਾ ਅਤੇ ਜਦੋਂ ਆਦੀ ਹੋ ਜਾਂਦਾ ਵਾ ਫਿਰ ਅਸੀਂ ਉਹਨੂੰ ਹਟਾਉਂਦੇ ਹਾਂ, ਮਨ੍ਹਾ ਕਰਦੇ ਹਾਂ। ਫਿਰ ਇੱਕ ਵਾਰੀ ਜਦੋਂ ਬੱਚਾ ਜਾਂ ਕੋਈ ਵੀ ਇਨਸਾਨ ਆਦੀ ਹੋ ਜਾਵੇ ਕਿਸੇ ਚੀਜ਼ ਦਾ, ਉਹਨੂੰ ਛੱਡਣਾ ਬਹੁਤ ਔਖਾ ਹੋ ਜਾਂਦਾ। ਸਮਝਾਉਣ ਦੀ ਲੋੜ ਨਹੀਂ, ਬੱਚੇ ਸਭ ਤੋਂ ਜ਼ਿਆਦਾ ਸਮਝਦਾਰ ਨੇ। ਉਹ ਸੋਸ਼ਲ ਮੀਡੀਆ ਦੇਖਦੇ ਨੇ ਵੀ ਇਹ ਚੀਜ਼ਾਂ ਬਹੁਤ ਮਾੜੀਆਂ ਨੇ, ਪਰ ਉਹਨਾਂ ਨੂੰ ਇਹਦਾ ਅਲਟਰਨੇਟ ਨਹੀਂ ਕੋਈ ਮਿਲਦਾ ਹੈਗਾ। ਤੁਸੀਂ ਅਲਟਰਨੇਟ ਦਿਓ, ਉਹ ਚੀਜ਼ ਦਾ ਬਦਲਾਅ ਦਿਓ ਵੀ ਬੱਚਿਓ ਇਹ ਚੀਜ਼ ਐਂ ਨਹੀਂ, ਆਹ ਚੀਜ਼ ਖਾਓ। ਅਸੀਂ ਘਰੇ ਬਹਾਨਾ ਬਣਾ ਲੈਂਦੇ ਹਾਂ। ਜਦੋਂ ਹੁਣ ਤੁਸੀਂ ਲੰਚ ਪੈਕ ਕਰਦੇ ਹੋ, ਸਮਾਈਲੀਆਂ ਬਣਾ ਕੇ ਦਿੰਦੇ ਹੋ, ਹੋਰ ਵੀ ਟਾਈਮ ਲੱਗਦਾ। ਅਸੀਂ ਉਨੇ ਕੁ ਟਾਈਮ ਦੇ ਵਿੱਚ ਆਲੂ ਉਬਾਲ ਕੇ ਆਲੂਆਂ ਦੀ ਕਈ ਡਿਸ਼ਾਂ ਬਣਦੀਆਂ ਨੇ, ਬੱਚਿਆਂ ਨੂੰ ਦੇ ਸਕਦੇ ਹਾਂ। ਪਰ ਉਹ ਇੱਕ ਸਿਰਫ ਅਸੀਂ ਆਪਣੇ ਮਨ ਦੇ ਵਿੱਚ ਉਹ ਚੀਜ਼ ਧਾਰਨੀ ਇਹ ਕਰ ਲਈ ਆ ਵੀ ਰੈਡੀਮੇਡ ਚੀਜ਼ ਲਿਆਓ। ਦੇਖੋ, ਜੋ ਕਾਰਪੋਰੇਟ ਘਰਾਣੇ ਨੇ ਉਹਨਾਂ ਤਾਂ ਆਪਣੀ ਚੀਜ਼ ਦੀ ਐਡ ਕਰਨੀ ਆ, ਪੈਸਾ ਕਮਾਉਣਾ ਮਜਬੂਰੀ ਆ, ਪਰ ਤੁਹਾਡੀ ਕੀ ਮਜਬੂਰੀ ਆ ਤੁਸੀਂ ਆਪਣੇ ਬੱਚਿਆਂ ਨੂੰ ਇਸ ਤਰ੍ਹਾਂ ਦਾ ਜ਼ਹਿਰ ਦਿੰਦੇ ਹੋ? ਇਸ ਲਈ ਮੇਰੀ ਭੈਣ ਅੱਗੇ ਬੇਨਤੀ ਆ ਵੀ ਥੋੜ੍ਹਾ ਜਿਹਾ ਆਪਣਾ ਇਸ ਬਦਲਾਅ ਲਿਆਓ। ਠੀਕ ਆ, ਤੁਸੀਂ ਰਹਿਣ ਸਹਿਣ ਨਵਾਂ ਕਰ ਲਓ, ਮਾਡਰਨ ਕਰ ਲਓ ਅਤੇ ਤੁਸੀਂ ਆਪਣਾ ਪਹਿਰਾਵਾ, ਗੱਡੀਆਂ, ਰਹਿਣ ਸਹਿਣ ਠੀਕ ਆ ਨਵਾਂ, ਪਰ ਸਾਨੂੰ ਪੁਰਾਤਨ ਖਾਣੇ ਵੱਲ ਮੁੜਨਾ ਪੈਣਾ ਜੇ ਅਸੀਂ ਆਪਣੀ ਅਤੇ ਬੱਚਿਆਂ ਨੂੰ ਅਸੀਂ ਉਹ ਵਧੀਆ ਚੀਜ਼ ਚਾਹੁੰਦੇ ਹਾਂ, ਲਾਈਫ ਜੇ ਉਹਨਾਂ ਦੀ ਚੰਗੀ ਕਰਨੀ ਚਾਹੁੰਦੇ ਹਾਂ। ਦੇਖੋ, ਬਹੁਤ ਚੀਜ਼ਾਂ ਐਸੀਆਂ ਬਣਨ ਵਾਲੀਆਂ, ਜ਼ਰੂਰੀ ਨਹੀਂ ਵੀ ਬੱਚੇ ਹੁਣ ਜਦੋਂ ਅੰਦਰ ਗਰਮੀ ਲੱਗਦੀ ਆ, ਪਿਆਸ ਲੱਗਦੀ ਆ, ਉਹਨਾਂ ਨੂੰ ਇਹ ਚੀਜ਼ ਸਿਖਾਈ ਜਾਂਦੀ ਆ, ਕੋਲਡ ਡਰਿੰਕ ਪੀ ਆਪਣਾ ਕੱਢਦੇ ਅਤੇ ਪੀ ਲੈਂਦੇ ਆ। ਜਦੋਂ ਅਸੀਂ ਬੱਚਿਆਂ ਨੂੰ ਦੇਖੋ, ਪਹਿਲੇ ਸਮੇਂ ਵਿੱਚ ਜਦੋਂ ਬੱਚਾ ਆਉਂਦਾ ਸੀ ਝੱਟ ਹੀ 'ਚੋਂ ਲੱਸੀ ਕੱਢ ਕੇ ਪੀ ਲੈਂਦਾ ਸੀ, ਘਰੋਂ ਮਹਿਮਾਨ ਆਉਂਦੇ ਸੀ ਨਿੰਬੂ ਪਾਣੀ ਮਿਲਦਾ ਸੀ, ਉਹਨੂੰ ਪਤਾ ਸੀ ਵੀ ਆਹੀ ਚੀਜ਼ ਆ।
ਪਰ ਜੇ ਅਸੀਂ ਉਹ ਪਹਿਲੇ ਪੰਜਾਹ ਸਾਲ ਪਹਿਲਾਂ ਜਾ ਕੇ ਵੀ ਉਹ ਚਾਟੀ ਕੋਲੇ ਜਾ ਕੇ ਕੋਲਡ ਡਰਿੰਕ ਰੱਖ ਦਈਏ, ਬੱਚਾ ਚੱਕੂ ਨਹੀਂ, ਪਰ ਜੇ ਉਹਨੂੰ ਰੈਗੂਲਰ ਆਦਤ ਪਾਈ ਹੋਊ ਤਾਂ ਪੰਜਾਹ ਸਾਲ ਪਹਿਲਾਂ ਵਾਲਾ ਬੱਚਾ ਵੀ ਉਹ ਚੀਜ਼ ਚੱਕੂਗਾ। ਇੱਥੇ ਆ ਜਾਂਦੀ ਆ ਗੱਲ ਆਦੀ ਹੋਣ ਦੀ। ਬੱਚਿਆਂ ਨੂੰ ਆਦੀ ਉਹ ਚੀਜ਼ ਦੀ ਬਣਾਓ ਜਿਹੜੇ ਉਹਨੂੰ ਭਵਿੱਖ ਦੇ ਵਿੱਚ ਕੰਮ ਆਉਣ। ਉਹਨਾਂ ਨੂੰ ਨਿੰਬੂ ਪਾਣੀ ਪਿਲਾਓ। ਅੱਜ ਅੰਬ ਅੱਜ ਕੱਲ੍ਹ ਅੰਬਾਂ ਦਾ ਟਾਈਮ ਚੱਲ ਰਿਹਾ ਅਤੇ ਬੱਚੇ ਫਰੂਟੀ ਮੰਗਦੇ ਨੇ, ਅਤੇ ਤੁਸੀਂ ਉਹਨਾਂ ਨੂੰ ਮੈਂਗੋ ਸ਼ੇਕ ਵੀ ਬਣਾ ਕੇ ਦੇ ਸਕਦੇ ਹੋ, ਜਲ ਜੀਰਾ ਬਣਾ ਕੇ ਦੇ ਸਕਦੇ ਹੋ। ਜੇ ਮੱਝਾਂ ਨਹੀਂ ਰੱਖੀਆਂ ਜਾਂ ਚਾਟੀ ਵਾਲੀ ਲੱਸੀ ਨਾ ਸਹੀ, ਉਹਨੂੰ ਕੱਚੀ ਲੱਸੀ ਬਣਾ ਕੇ ਦੇ ਸਕਦੇ ਹੋ, ਦਹੀਂ ਲੱਚੀ ਲੱਸੀ ਬਣਾ ਕੇ ਦੇ ਸਕਦੇ ਹੋ। ਤਰ੍ਹਾਂ ਤਰ੍ਹਾਂ ਦੇ ਸ਼ਰਬਤ ਆਉਂਦੇ ਨੇ, ਕਈ ਤਰ੍ਹਾਂ ਦੇ ਸ਼ਰਬਤ ਬਣਾ ਕੇ ਦੇ ਸਕਦੇ ਹੋ। ਇੱਕ ਦੋ ਵਾਰ ਬੱਚਾ ਨਾਰੀਅਲ ਪਾਣੀ ਵੀ ਪੀ ਸਕਦਾ ਹੈ। ਬਹੁਤ ਚੀਜ਼ਾਂ ਨੇ, ਜੇ ਜੇ ਕਰਨਾ ਚਾਹੋ ਤਾਂ ਬਹੁਤ ਆਪਾਂ ਆਪਣੇ ਜੀਵਨ 'ਚ ਬਦਲਾਅ ਲਿਆ ਸਕਦੇ ਹਾਂ ਬੱਚਿਆਂ ਦੀ ਆਪਾਂ ਜ਼ਿੰਦਗੀ ਵਧੀਆ ਕਰਨ ਲਈ। ਪਰ ਅਸੀਂ ਇੱਕ ਸਿਰਫ ਆਲਸਪੁਣੇ ਕਰਕੇ ਜਾਂ ਬਹਾਨਾ ਲਾ ਲੈਂਦੇ ਹਾਂ ਵੀ ਸਾਡੇ ਕੋਲ ਟਾਈਮ ਦੀ ਕਮੀ ਆ ਜਾਂ ਸਾਨੂੰ ਅੱਜ ਕੱਲ੍ਹ ਕੰਮ ਜ਼ਿਆਦਾ ਨੇ। ਕੰਮ ਤਾਂ ਪਹਿਲਾਂ ਵਾਲੀਆਂ ਮਾਈਆਂ ਨੂੰ ਸਾਡੇ ਨਾਲੋਂ ਬਹੁਤ ਜ਼ਿਆਦਾ ਹੁੰਦੇ ਸੀਗੇ, ਹਜ਼ਾਰਾਂ ਗੁਣਾ ਜ਼ਿਆਦਾ ਕੰਮ ਹੁੰਦੇ ਸੀ। ਬੱਚਿਆਂ ਨੂੰ ਇੱਦੀ ਗੋਦੀ ਚੱਕ ਕੇ ਖੱਡਾ ਬੁਣਦੀਆਂ ਸੀ, ਕੱਤਦੀਆਂ ਸੀ, ਸੰਨੀ ਕਰਦੀਆਂ ਸੀ, ਧਾਰਾਂ ਚੋਂਦੀਆਂ ਸੀ, ਕਪਾਹ ਚੁਗਦੀਆਂ ਸੀ, ਬਹੁਤ ਜ਼ਿਆਦਾ ਕੰਮ ਸੀ ਅਤੇ ਖਾਸ ਗੱਲ ਸਵੇਰੇ ਤਿੰਨ ਚਾਰ ਵਜੇ ਉੱਠਦੀਆਂ ਸੀ। ਆਹੀ ਇੱਕ ਬਹੁਤ ਵੱਡੀ ਗੱਲ ਆ ਜੋ ਸੂਰਜ ਚੜ੍ਹੇ ਤੋਂ ਬਾਅਦ ਅੱਜ ਕੱਲ੍ਹ ਬੀਬੀਆਂ ਉੱਠਦੀਆਂ ਨੇ, ਅੰਦਰ ਐਨਰਜੀ ਹੁੰਦੀ ਨਹੀਂ, ਚਿੜਚਿੜਾਪਣ ਹੁੰਦਾ। ਜਦੋਂ ਬੱਚਿਆਂ ਨੂੰ ਐਸੀਆਂ ਚੀਜ਼ਾਂ ਖਿਲਾਵਾਂਗੇ, ਬੱਚੇ ਦੇ ਮਨ ਵਿੱਚ ਉਦਾਸੀ, ਚਿੜਚਿੜਾਪਣ, ਇਹ ਚੀਜ਼ ਆਉਣੀ ਆਉਣੀ ਆ, ਖੂਨ ਘਟਣਾ ਹੀ ਘਟਣਾ ਵਾ। ਅਤੇ ਫਿਰ ਜਦੋਂ ਬੱਚਾ ਉਦਾਸ ਹੁੰਦਾ ਘਰ ਦੇ ਵਿੱਚ, ਫਿਰ ਤਾਂ ਕਲ ਕਲੇਸ਼ ਹੋਣਾ ਹੀ ਹੋਣਾ ਵਾ। ਇਸ ਲਈ ਵਧੀਆ ਭੋਜਨ ਖਿਲਾਉਣਾ ਸ਼ੁਰੂ ਕਰੋ, ਬੱਚਿਆਂ ਦੀ ਜ਼ਿੰਦਗੀ ਬਾਰੇ ਸੋਚੋ। ਜਦੋਂ ਤੁਸੀਂ ਬੱਚਿਆਂ ਨੂੰ ਐਸੀ ਹੈਲਦੀ ਚੀਜ਼ਾਂ ਦਓਗੇ, ਬੱਚੇ ਬਾਹਰ ਵੀ ਫਿਰ ਬਾਹਰ ਦੇਖੋ ਬੱਚਿਆਂ ਨੂੰ ਲੱਭਦੇ ਨਹੀਂ ਕੋਲਡ ਡਰਿੰਕ ਤੋਂ ਬਿਨਾਂ। ਜਦੋਂ ਤੁਸੀਂ ਘਰੇ ਉਹਨਾਂ ਨੂੰ ਹੈਲਦੀ ਚੀਜ਼ਾਂ ਦਓਗੇ ਤਾਂ ਬਾਹਰ ਵੀ ਬੱਚਿਆਂ ਨੂੰ ਬਿੱਲ ਦਾ ਜੂਸ ਹੈਗਾ ਵਾ, ਰਸ ਹੈਗਾ ਵਾ, ਗੰਨੇ ਦਾ ਰਸ ਹੈਗਾ ਵਾ, ਜਲ ਜੀਰਾ, ਨਿੰਬੂ ਪਾਣੀ, ਉਹ ਬੱਚੇ ਆਪੇ ਪੀਣਗੇ ਜਦੋਂ ਆਦਤ ਪੈ ਜੂਗੀ। ਜਦੋਂ ਐਸੀ ਹੈਲਦੀ ਚੀਜ਼ਾਂ ਖਾਣਗੇ, ਨਾ ਖੂਨ ਦੀ ਕਮੀ ਹੋਣੀ ਆ, ਨਾ sugar, ਕੋਈ ਸੈਲੀ anaemia ਨਹੀਂ, ਕਿਸੇ ਤਰ੍ਹਾਂ ਦਾ ਕੋਈ ਹੋਰ ਪ੍ਰੋਬਲਮ ਨਹੀਂ ਹੋਣੀ। ਅਤੇ ਜਦੋਂ ਬੱਚੇ ਤਕੜੇ ਹੋਣਗੇ ਤਾਂ ਤੁਹਾਡਾ ਮਨ ਆਪਣੇ ਆਪ ਖੁਸ਼ ਰਹਿਣਾ ਅਤੇ ਜਦੋਂ ਸਮਾਜ ਫਿਰ ਅੱਗੇ ਵਿਕਸਿਤ ਤਾਂ ਹੀ ਹੋਣਾ ਅਤੇ ਜੇ ਬੱਚੇ ਵਧੀਆ ਹੋਣਗੇ। ਬੱਚੇ ਵਧੀਆ ਹੋਣਗੇ, ਅੱਗੇ ਸਮਾਜ ਨੂੰ ਵੀ ਵਧੀਆ ਪਾਸੇ ਲੈ ਕੇ ਜਾਣਗੇ, ਹੈਲਦੀ ਸਮਾਜ ਦੀ ਸਿਰਜਣਾ ਕਰਨਗੇ। ਧੰਨਵਾਦ।